ਕਿਸਾਨਾਂ ਦੇ ਪੇਜ ਨਾਲ ਸਾਡੇ ਨਾਲ ਅੱਜ ਜੋ ਕਿਸਾਨ ਸਾਰੇ ਵੀ ਯੂਨੀਅਨ ਨੇ ਟਰੈਕਟਰ ਮਾਰਚ ਕੀਤਾ ਛੱਬੀ ਦਾ, ਉਸ ਦੇ ਸੰਬੰਧ ਵਿੱਚ ਸਾਰੇ ਹੀ ਕਿਸਾਨ ਇੱਥੇ ਮੌਜੂਦ ਹਨ। ਅਸੀਂ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਨਾਲ ਕੁਝ ਸਵਾਲ ਜਵਾਬ ਕਰਾਂਗੇ। ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਰਿਹਾ ਜੀ ਟਰੈਕਟਰ ਮਾਰਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਖਨੌਰੀ ਬਾਰਡਰ ਤੋਂ ਕਾਲ ਆਈ ਸੀ, ਲੰਮੇ ਸਮੇਂ ਤੋਂ ਜਿਹੜੇ ਜਗਦੀਸ਼ ਸਿੰਘ ਡੱਲੇਵਾਲ ਮਰਨ ਵਰਤਨ ਤੇ ਬੈਠੇ ਨੇ ਆਪਣੇ ਹੱਕਾਂ ਲਈ। ਦੇਖੋ, ਜਿਵੇਂ ਕਿ ਉੱਨੀ ਸੌ ਵੀਹ ਚ ਆਪਾਂ ਅੰਦੋਲਨ ਲੜਿਆ ਸੀ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲਾਗੂ ਕਰਾਉਣ ਵਾਸਤੇ, ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਲੰਮੇ ਸਮੇਂ ਤੋਂ ਮਰਨ ਵਰਤਨ ਤੇ ਬੈਠੇ ਨੇ, ਅੱਜ ਜਿਹੜਾ ਵੱਡੀ ਗਿਣਤੀ ਦੇ ਵਿੱਚ ਰੋਸ ਜਿਹੜਾ ਕਿਸਾਨਾਂ ਨੇ ਦਿੱਤਾ, ਸਹਿਯੋਗ ਦਿੱਤਾ, ਬਾਰਡਰ ਬੈਲਟ ਦੇ ਕਿਸਾਨ ਸਾਰੇ ਹੀ ਜਿਹੜੇ ਲਗਭਗ ਜਿਵੇਂ ਚਾਰ ਪੰਜ ਸੌ ਟਰੈਕਟਰ ਜਿਹੜਾ ਬਾਰਡਰ ਕਿਸਾਨ ਯੂਨੀਅਨ ਸਾਰੇ ਹੀ ਸਾਥੀਆਂ ਨੇ ਜਿਹੜਾ ਟਰੈਕਟਰ ਮਾਰਚ ਕੀਤਾ। ਅੱਜ ਖਨੌਰੀ ਬਾਰਡਰ ਤੋਂ, ਜਿਵੇਂ ਸ਼ੰਭੂ ਬਾਰਡਰ ਤੋਂ ਕਾਲ ਆਈ ਸੀ, ਜਿਵੇਂ ਪੰਜਾਬ ਪ੍ਰਧਾਨ ਜੀ ਪੰਗਾਲਾ ਸਾਹਿਬ ਉਹਨਾਂ ਕੋਲ ਭੇਜੀ ਸੀ ਜਲਾਲਾਬਾਦ ਬਲਾਕ, ਅੱਜ ਜਿਵੇਂ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਸਮਾਂ ਸੀ ਜਿਹੜਾ ਟਰੈਕਟਰ ਮਾਰਚ ਬਾਜ਼ਾਰ 'ਚ ਕੀਤਾ ਹੈ। ਬਹੁਤ ਹੀ ਜਿਹੜਾ ਕਿਸਾਨਾਂ 'ਚ ਜਿਹੜਾ ਹੌਸਲਾ ਸੀ, ਹੌਸਲਾ ਬੁਲੰਦ ਸੀ। ਕਿਸਾਨ ਜਿਹੜੇ ਅੱਜ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਆਏ ਨੇ, ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਵਹੀਕਲ ਜਿਹੜੇ, ਬਹੁਤ ਵਧੀਆ ਜਿਹੜਾ ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਹੈ, ਸ਼ਾਂਤਮਈ, ਬਹੁਤ ਵਧੀਆ ਚੰਗੇ ਮਾਹੌਲ 'ਚ ਜਿਹੜਾ ਰੋਸ ਇੱਕ ਜਿਹੜਾ ਮੋਦੀ ਨੂੰ ਝੁਕਾਉਣ ਵਾਸਤੇ ਜਿਹੜਾ ਬਾਰਡਰ ਕਿਸਾਨ ਯੂਨੀਅਨ, ਹੋਰ ਵੀ ਸਾਥੀ ਜਿਹੜੇ ਸੰਘਰਸ਼ ਸਾਥੀ, ਜਿਹੜੇ ਸੰਘਰਸ਼ ਯੂਨੀਅਨ ਦੇ ਵੀ ਸਾਥੀ ਸਾਡੇ ਨਾਲ ਸੀ, ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਰੇ ਪਹੁੰਚੇ ਨੇ। ਮੈਂ ਇਹ ਕਿਸਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਵੇਂ ਕਿ ਅੱਜ ਜਗਰਾਜ ਸੰਧੂ ਜੀ ਗੁਰੂ ਸਾਹਿਬ ਬਲਾਕ ਤੋਂ ਉਹ ਵੀ ਪਹੁੰਚੇ ਨੇ, ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਸਾਥੀ ਮੇਰੇ ਬਾਰਡਰ ਬੈਲਟ ਤੋਂ ਸਾਰੇ ਪਹੁੰਚੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਇਹ ਸੰਘਰਸ਼ ਜਿੱਤ ਕੇ ਰਹਿਣਾ ਹੈ। ਆਪਾਂ ਜਗਜੀਤ ਸਿੰਘ ਡੱਲੇਵਾਲ ਮੋਢੇ ਨਾਲ ਮੋਢਾ ਜੋੜ ਕੇ ਰੱਖਣਾ ਹੈ। ਜਿਵੇਂ ਵੀ ਆਪਾਂ ਨੂੰ ਕਾਲ ਉੱਤੋਂ ਆਉਂਦੀ ਆ ਜਾਂ ਸਹਿਯੋਗ ਦੀ ਲੋੜ ਹੈ, ਆਪਾਂ ਵੱਧ ਤੋਂ ਵੱਧ ਸਹਿਯੋਗ ਦੇਣਾ ਹੈ। ਖਨੌਰੀ ਬਾਰਡਰ ਤੇ ਹੁਣ ਆਪਾਂ ਸਾਰੇ ਹੀ ਕਿਸਾਨਾਂ ਨੇ ਜਿਹੜਾ ਇੱਕ ਜਥਾ ਲੈ ਕੇ ਜਾਣਾ ਹੈ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਖੜਨਾ ਹੈ। ਵੱਧ ਤੋਂ ਵੱਧ ਕਿਸਾਨਾਂ ਨੇ ਜਾਣਾ ਹੈ। ਆਪਾਂ ਨਾਅਰੇ ਦੋ ਚਾਰ ਲਾਉਣੇ ਨੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੇਰੇ ਸਾਥੀ ਸੰਘਰਸ਼ ਦੇ ਯੂਨੀਅਨ ਦੇ ਜਿਹੜੇ ਅਹੁਦੇਦਾਰ ਬੇਨਤੀ ਕਰਨਗੇ ਦੋ ਮਿੰਟ ਆਪਣਾ।
ਦੇਖੋ ਜੀ, ਸਾਰਿਆਂ ਨੂੰ ਪਹਿਲੀ ਗੱਲ ਤਾਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ, ਜੋ ਵੀ ਦੂਰੋਂ ਨੇੜੇ ਚੱਲ ਕੇ ਮੇਰੇ ਕਿਸਾਨ ਸਾਥੀ ਆਏ ਹਨ। ਅਸੀਂ ਹਰ ਗੱਲ ਜਦੋਂ ਅਸੀਂ ਵੱਖਰੇ ਵੱਖਰੇ ਹੋ ਕੇ ਜਾਂਦੇ ਹਾਂ, ਉਹਦਾ ਸਾਰੇ ਹੀ ਅਸੀਂ ਵਿਖਰ ਕੇ ਵਿਖਰ ਕੇ ਅਸੀਂ ਜਿਹੜਾ ਮੇਨ ਮੁੱਦੇ ਤੋਂ ਭਟਕ ਭਟਕ ਜਾਂਦੇ ਹਾਂ। ਪਰ ਜਿਵੇਂ ਅੱਜ ਅਸੀਂ ਜਿਵੇਂ ਕਿਸਾਨਾਂ ਦਾ ਇਕੱਠ ਸੀ ਨਾ, ਇਹ ਮੈਨੂੰ ਲੱਗਦਾ ਮੋਦੀ ਨੂੰ ਨੀਂਦ ਨਹੀਂ ਆਉਣੀ। ਸਾਰੀਆਂ ਜੀ ਸੀ I D ਰਿਪੋਰਟਾਂ ਜਾ ਰਹੀਆਂ ਨੇ, ਉਹ ਬਹੁਤ ਕਿਸਾਨਾਂ ਦੇ ਹੱਕ 'ਚ ਜਾ ਰਹੀਆਂ ਨੇ। ਹੋ ਸਕਦਾ ਹੈ ਵੀ ਇਹ ਜਿਹੜਾ ਅੱਜ ਟਰੈ- ਟਰੈਕਟਰ ਮਾਰਚ ਸੀ ਛੱਬੀ ਜਨਵਰੀ ਦਾ, ਰਿਪਬਲਿਕ ਡੇ ਤੇ ਸੰਵਿਧਾਨ ਲਾਗੂ ਹੋਇਆ ਸੀ, ਉਹਦੇ ਸਬੰਧ ਵਿੱਚ ਅਸੀਂ ਇਹ ਕੀਤਾ ਗਿਆ ਸੀ। ਜਿਵੇਂ ਕਿ ਛੱਬੀ ਜਨਵਰੀ ਆਪਾਂ ਲਾਲ ਕਿਲੇ ਤੇ ਵੀ ਗਏ ਸੀ, ਉਹ ਉਸ ਉਸੇ ਤਰ੍ਹਾਂ ਹੀ ਇਹ ਕੰਮ ਚੱਲਦਾ ਆ ਰਿਹਾ ਹੈ। ਜਦੋਂ ਤੱਕ ਆਪਣੀਆਂ ਬਾਰਾਂ ਦੀ ਬਾਰਾਂ ਮੰਗਾਂ ਜਿਹੜੀਆਂ ਨੇ ਕਿਸਾਨੀ ਨਾਲ ਸੰਬੰਧਿਤ ਨੇ, ਉਹ ਲਾਗੂ ਨਹੀਂ ਹੁੰਦੀਆਂ, ਇਸੇ ਤਰ੍ਹਾਂ ਟਰੈਕਟਰ ਮਾਰਚ ਹਰ ਸਾਲ ਕੀਤਾ ਜਾਵੇਗਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ।
ਜਿੰਨੇ ਵੀ ਸਾਥੀ ਬਾਰਡਰ ਬੈਲਟ ਤੋਂ ਆਏ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਬਹੁਤ ਵਧੀਆ ਜਿਹੜਾ ਇਹਨਾਂ ਨੂੰ ਦਿਲੋਂ ਸਲੂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।